ਨਿਊ ਅੰਮ੍ਰਿਤਸਰ ਮੇਨ ਰਸਤੇ ਤੇ ਜਗਾ ਜਗਾ ਤੇ ਲੋਕਾਂ ਨੇ ਫੁੱਟਪਾਥ ਵਾਲੀ ਜਗਾ ਤੇ ਕਬਜ਼ਾ ਕੀਤਾ ਹੋਇਆ ਹੈ ਜਿਸ ਕਾਰਨ ਪੈਦਲ ਜਾਣ ਵਾਲਿਆਂ ਨੂੰ ਫੁੱਟਪਾਥ ਦੀ ਬਜਾਏ ਸੜਕ ਤੇ ਹੀ ਜਾਣਾ ਪੈਂਦਾ ਹੈ ਤੇ ਕਿਤੇ ਨਾ ਕਿਤੇ ਤੇਜ਼ ਰਫਤਾਰ ਆਉਣ ਵਾਲੇ ਵਹੀਕਲ ਨਾਲ ਟਕਰਾਨ ਕਰਕੇ ਉਹਨਾਂ ਨਾਲ ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ ਹੈ ਅਤੇ ਨਾਲ ਹੀ ਇਨਾ ਫੁੱਟਪਾਥਾਂ ਤੇ ਕੂੜਾ ਕਰਕਟ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ ਜਿਸ ਨਾਲ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ ਉਹਨਾਂ ਨੇ ਇੰਪਰੂਵਮੈਂਟ ਰਸ ਤੇ ਚੇਅਰਮੈਨ ਸਮੇਤ ਪ੍ਰਸ਼ਾਸਿਤ ਅਧਿਕਾਰੀਆਂ ਕੋਲ ਮੰਗ ਕੀਤੀ ਹੈ ਕਿ ਨਿਊ ਅਮਰitsar ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਕਿਉਂਕਿ ਇਥੋਂ ਦੇ ਜ਼ਿਆਦਾਤਰ ਲੋਕ ਸਰਕਾਰ ਨੂੰ ਟੈਕਸ ਦਿੰਦੇ ਹਨ ਪਰੰਤੂ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਵੀ ਬੰਦ ਸੁਹੂਲਤ ਨਹੀਂ ਦਿੱਤੀ ਜਾ ਰਹੀ ਜਿਸ ਕਾਰਨ ਇਥੋਂ ਦੇ ਲੋਕ ਪਰੇਸ਼ਾਨ ਹਨ ਅਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਨ ਕਿ ਇੱਥੇ ਸਫਾਈ ਤੇ ਹੋਰ ਮੁਸ਼ਕਲਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਅਸੀਂ ਅੱਜ ਆਏ ਹਾਂ ਨਿਊ ਅਮਰitsar ਦੇ ਵਿੱਚ ਜਿੱਥੇ ਛੜਕਾਂ ਦੇ ਉੱਤੇ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਵੀ ਕੀਤੇ ਗਏ ਹਨ ਤੇ ਨਾਲ ਦੇ ਨਾਲ ਸੜਕਾਂ ਦੇ ਉੱਤੇ ਗੰਦਗੀ ਕੂੜਾ ਕਟਕਟ ਤੇ ਹੋਰ ਵੀ ਬਹੁਤ ਜ਼ਿਆਦਾ ਸਮਾਨ ਖਿਲਰਿਆ ਹੋਇਆ ਹੈ ਜਿਸ ਕਰਕੇ ਲੋਕਾਂ ਨੂੰ ਇੱਥੇ ਕਾਫੀ ਪਰੇਸ਼ਾਨੀਆਂ ਤੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕੌਸੀਰ ਸਾਹਿਬ ਕੀ ਕਹਿਣਾ ਚਾਹੁੰਦੇ ਹਨ ਹਾਂਜੀ ਸਰ ਹਾਂਜੀ ਇੱਥੇ ਕੋਈ ਸਫਾਈ ਨਹੀਂ ਹੁੰਦੀ ਜੀ ਪਾਰਕਾਂ ਦੇ ਵਿੱਚ ਇਤਰਾ ਗੰਦ ਪਿਆ ਹੈ ਪਾਰਕਾਂ ਦੇ ਜਾ ਕੇ ਚੈੱਕ ਕਰੋ ਤੁਸੀਂ ਪਾਰਕਾਂ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਹੈ ਕੋਈ ਮਾਲੀ ਵੀ ਲਾਇਆ ਪਰ ਉਹ ਕੰਮ ਨਹੀਂ ਕਰਦਾ ਕੋਈ ਵੀ ਇੱਥੇ ਟੁੱਕੜੇ ਨਹੀਂ ਆਉਂਦੇ ਜੇ ਕਾਰਪੇਸ਼ਨ ਵਾਲੀ ਗੱਡੀ ਆਉਂਦੀ ਆ ਉਹ ਕਿੰਨੇ ਕਿੰਨੇ ਦਿਨ ਆਉਂਦੀ ਨਹੀਂ ਕੂੜਾ ਲੋਕਾਂ ਦੇ ਅੰਦਰ ਹੀ ਪਿਆ ਰਹਿਦਾ ਆ ਮੁੜ ਕੇ ਲੋਕੀ ਉਹ ਉੱਥੇ ਨਜਾਇਜ਼ ਛੁੱਟਦੇ ਬਾਹਰ ਆ ਗਏ ਉੱਥੇ ਵੀ ਮਤਲਬ ਬਹੁਤ ਜ਼ਿਆਦਾ ਬੋ ਆਉਂਦੀ ਬਹੁਤ ਜ਼ਿਆਦਾ ਬੁਰਾ ਲੱਗਣ ਲੱਗਣ ਗਿਆ ਨਹੀਂ ਜਾਂਦਾ ਤੁਸੀਂ ਇੱਥੇ ਜਾ ਕੇ ਹੁਣ ਆ ਮਾਰਕੀਟ ਦੇ ਪਰਲੇ ਬੰਨੇ ਵੇਖੋ ਬਹੁਤ ਜ਼ਿਆਦਾ ਕੂੜਾ ਪਿਆ ਉੱਥੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਅਸੀਂ ਤੇਹੀ ਮੰਗ ਕਰਦੇ ਆ ਵੀ ਸਫਾਈ ਹੋਣੀ ਚਾਹੀਦੀ ਆ ਇਹ ਜਿਹੜੀਆਂ ਬੂਟੀਆਂ ਬਾਟੀਆਂ ਨੇ ਸਫਾਈ ਹੋਣੀ ਚਾਹੀਦੀ ਇਹਨਾਂ ਲੋਕੀ ਟੈਕਸ ਲੈਂਦੇ ਆ ਸਭ ਕੋ ਦਿੰਦੇ ਆ ਪਰ ਸਫਾਈ ਕਰਨ ਵਾਸਤੇ ਤੇ ਕੋਈ ਆਉਂਦਾ ਨਹੀਂ ਇੱਥੇ ਠੀਕ ਹੈ ਜੀ ਇਹ ਸਨ ਸਰਦਾਰ ਹਰਦੀਪ ਸਿੰਘ ਜਿਹੜਾ ਜਿਨ੍ਹਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਸਫਾਈ ਕਰਨ ਵਾਲਾ ਕਰਮਚਾਰੀ ਨਹੀਂ ਹੁੰਦਾ ਜਗਾ ਜਗਾ ਤੇ ਘਾਹ ਬੂਟੀ ਤੇ ਉੱਚੇ ਉੱਚੀਆਂ ਹੋਰ ਝਾੜੀਆਂ ਉੱਗੀਆਂ ਆਈਆਂ ਹਨ ਜਿਸ ਕਰਕੇ ਕਿਤੇ ਨਾ ਕਿਤੇ ਇੱਥੇ ਜੰਗਲੀ ਜਾਨਵਰ ਜਿਵੇਂ ਸੱਪ ਠੂਮੇ ਹੋਰ ਆਦ ਵੀ ਪੜਦੇ ਹਨ ਤੇ ਇੱਥੇ ਬੱਚੇ ਵੀ ਖੇਡਣ ਆਉਂਦੇ ਹਾਂ ਤੇ ਬੱਚੇ ਵੀ ਜਿਹੜੇ ਹੋਰ ਵੀ ਲੋਕਾਂ ਨੂੰ ਕਿਸੇ ਵળે ਵੀ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਵਾਲੇ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤੇ ਇਸ ਨੂੰ ਦੂਰ ਕੀਤਾ ਜਾਵੇ ਤਾਂ ਜੋ ਉਹ ਵੀ ਅਮਨ ਆਮਾਨ ਦੇ ਚੈਨ ਦੀ ਜ਼ਿੰਦਗੀ ਜੀ ਸਕਣ ਕਿਉਂਕਿ ਉਹ ਵੀ ਟੈਕਸ ਦਿੰਦੇ ਹਨ ਫਾਸਟਵੇ ਚੈਨਲ ਤੋਂ ਅਮਰ ਸਿੰਘ ਬੱਲਾ ਦੀ ਰਿਪੋਰਟ ਅਮਰਸਰ